ਸਾਰੀਆਂ ਪਾਰਟੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਉਮੀਦਵਾਰ ਐਲਾਨੇ ਜਾ ਰਹੇ ਨੇ ਤੇ ਉੱਥੇ ਹੀ ਉਮੀਦਵਾਰ ਲਗਾਤਾਰ ਚੋਣ ਪ੍ਰਚਾਰ ਕਰਨ ਦੇ ਵਿੱਚ ਵੀ ਲੱਗੇ ਹੋਏ ਨੇ। ਸੋ ਬੀਤੇ ਦਿਨ ਹੀ ਕਾਂਗਰਸ ਦੇ ਵੱਲੋਂ ਅੰਮ੍ਰਿਤਸਰ ਤੋਂ ਮੌਜੂਦਾ ਸਾਂਸਦ ਗੁਰਜੀਤ ਔਜਲਾ ਦੇ ਨਾਂ ਦੇ ਉੱਤੇ ਦਾਅ ਖੇਡਿਆ ਗਿਆ, ਜਿਸ ਤੋਂ ਬਾਅਦ ਗੁਰਜੀਤ ਔਜਲਾ ਜਦੋਂ ਅੰਮ੍ਰਿਤਸਰ ਪਹੁੰਚੇ ਤਾਂ ਬੜੇ ਢੋਲ ਧਮਾਕਿਆਂ ਦੇ ਨਾਲ ਸਮਰਥਕਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਤੇ ਅੱਜ ਉਸੇ ਕੜੀ ਤਹਿਤ ਅੱਜ ਗੁਰਜੀਤ ਔਜਲਾ ਹੋਰਾਂ ਦੀ ਧਰਮ ਪਤਨੀ ਦੇ ਵੱਲੋਂ ਗੁਰਜੀਤ ਔਜਲਾ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ ਹੈ ਤੇ ਅੱਜ ਤੋਂ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਉੱਥੇ ਹੀ ਗੁਰਜੀਤ ਔਜਲਾ ਦੀ ਪਤਨੀ ਉਹਨਾਂ ਦਾ ਕਹਿਣਾ ਕਿ ਇਸ ਵਾਰੀ ਫਿਰ ਤੋਂ ਅੰਮ੍ਰਿਤਸਰ ਦੇ ਲੋਕ ਚਾਹੁੰਦੇ ਨੇ ਕਿ ਗੁਰਜੀਤ ਔਜਲਾ ਦੇ ਨਾਮ ਦੇ ਉੱਤੇ ਮੋਹਰ ਲਾਈ ਜਾਵੇ ਤੇ ਉਹਨਾਂ ਨੂੰ ਮੁੜ ਤੋਂ ਸੰਸਦ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਸੰਸਦ ਦੇ ਵਿੱਚ ਗੁਰਜੀਤ ਔਜਲਾ ਨੇ ਪੰਜਾਬ ਦੇ ਕਈ ਮੁੱਦੇ ਚੱਕੇ ਨੇ ਤੇ ਵਿਕਾਸ ਵੀ ਕੀਤਾ ਹੈ ਸ਼ਹਿਰ ਦਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਵਾਰੀ ਮੁੱਦਾ ਪੰਜਾਬ ਦਾ ਨਹੀਂ, ਮੁੱਦਾ ਆਮ ਲੋਕਾਂ ਦਾ ਨਹੀਂ, ਮੁੱਦਾ ਸਰਕਾਰਾਂ ਦਾ ਨਹੀਂ, ਮੁੱਦਾ ਕੇਂਦਰ ਦੇ ਵਿੱਚ ਬੈਠੀ ਸਰਕਾਰ ਦੇ ਨਾਲ ਮੱਥਾ ਲਾਉਣ ਦਾ ਹੈ, ਕਿਉਂਕਿ ਕੇਂਦਰ ਦੇ ਵਿੱਚ ਬਿਰਾਜਮਾਨ ਸਰਕਾਰ ਲਗਾਤਾਰ ਭਾਰਤ ਨੂੰ ਨੁਕਸਾਨ ਪਹੁੰਚਾਉਣ ਦੇ ਕੰਮ ਕਰ ਰਹੀ ਹੈ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਹਾਂਜੀ।
ਮੈਂ ਸਾਰੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਇਹੋ ਹੀ ਕਹੂੰਗੀ ਕਿ ਅ, ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਤੁਸੀਂ ਪਹਿਲਾਂ ਵੀ ਦੋ ਵਾਰ ਚੁਣ ਕੇ ਪਾਰਲੀਮੈਂਟ 'ਚ ਭੇਜੇ ਨੇ ਔਰ ਉਹਨਾਂ ਦੇ ਕੰਮਾਂ ਤੋਂ ਤੁਸੀਂ ਭਲੀ ਭਾਂਤੀ ਵਾਕਫਕਾਰ ਹੋ, ਔਰ ਅ, ਮੈਨੂੰ ਇਹ ਦੱਸਣ ਦੀ ਕੋਈ ਜ਼ਰੂ- ਮੈਨੂੰ ਲੱਗਦਾ ਕਿ ਲੋੜ ਨਹੀਂ ਇੱਥੇ ਕਿ ਉਹਨਾਂ ਨੇ ਕੀ ਕੀ ਕੀਤਾ ਹੈ ਸ਼ਹਿਰ ਵਾਸਤੇ। ਤੇ ਤੁਸੀਂ ਇਸ ਵਾਰ ਫੇਰ ਆਪਣੇ ਦਿਲ ਦੀ ਸੁਣੋਗੇ ਤੇ ਔਜਲਾ ਚੁਣੋਗੇ ਤੇ ਉਹਨਾਂ ਨੂੰ ਦੁਬਾਰਾ ਤੋਂ ਪਾਰਲੀਮੈਂਟ ਵਿੱਚ ਭੇਜੋਗੇ ਭਾਰੀ ਬਹੁਮਤ ਨਾਲ ਜਿਤਾ ਕੇ।
ਤੇ ਅੱਜ ਦਾ ਕੀ ਤੁਹਾਡਾ ਪ੍ਰੋਗਰਾਮ ਕੀ ਹੈ?
ਅੱਜ ਅਸੀਂ ਅ, ਇਹ ਸੋਚ ਇਹ ਸਾਡਾ ਸਾਰਾ ਪਰਿਵਾਰ ਹੈ ਜੀ, ਇਹ ਮੇਰੇ ਸਾਰੇ ਭੈਣਾਂ, ਭਾਬੀਆਂ, ਮੇਰੀਆਂ ਫਰੈਂਡਸ ਨੇ। ਅਸੀਂ ਲਾਰੈਂਸ ਰੋਡ ਦੇ ਦੋਨੋਂ ਸਾਈਡਸ ਨੂੰ ਅੱਜ ਅਸੀਂ ਕਵਰ ਕਰਨਾ ਹੈ। ਅ, ਸਿਰਫ ਅਸੀਂ ਗੁਜ਼ਰ ਜਾਣਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਟ੍ਰੈਫਿਕ ਨੂੰ ਅ, ਨਾ ਬਹੁਤਾ ਅਸੀਂ ਹਿੰਡਰ ਕਰ ਸਕੀਏ ਔਰ ਇੱਕ ਇੱਕ ਸਾਈਡ ਤੋਂ ਜਾ ਕੇ ਦੂਸਰੀ ਸਾਈਡ ਤੋਂ ਵਾਪਸ ਆਵਾਂਗੇ।
ਪਬਲਿਕ ਕਨਵੈਂਸਿੰਗ ਵਾਸਤੇ ਯਾਰ?
ਸੌਰੀ?
ਕਨਵੈਂਸਿੰਗ ਵਾਸਤੇ ਯਾਰ, ਚੋਣ ਪ੍ਰਚਾਰ ਵਾਸਤੇ।
ਚੋਣ ਪ੍ਰਚਾਰ ਦੀ ਮੁਹਿੰਮ
ਜੀ ਜੀ ਚੋਣ ਪ੍ਰਚਾਰ ਦਾ ਇਹ ਅ, ਚੋਣਾਂ ਦਾ ਜਿਹੜਾ ਕੈਂਪੇਨ ਦਾ ਇਹ ਅਸੀਂ ਇੱਥੋਂ ਸ਼ੁਰੂਆਤ ਕੀਤੀ ਅੱਜ ਦੇ ਦਿਨ।
ਵੱਡੀ ਚੁਣੌਤੀ ਹੈ, ਕਿੱਥੇ ਦੇਖਦੇ ਤੇ ਆਪਣੇ ਆਪ ਨੂੰ?
ਤੇ ਕਿਸ ਤਰ੍ਹਾਂ ਦਾ ਉਤਸ਼ਾਹ ਰਹੇਗਾ ਜੀ ਮਹਿਲਾਵਾਂ ਦਾ? ਮੈਂ ਮਹਿਲਾਵਾਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ ਰਹੇਗਾ ਗੁਰਜੀਤ ਸਿੰਘ ਔਜਲਾ ਨੂੰ ਲੈ ਕੇ?
ਮਹਿਲਾਵਾਂ ਦਾ ਕੱਲੀਆਂ ਦਾ ਨਹੀਂ, ਮੈਨੂੰ ਲੱਗਦਾ ਸਾਰੇ ਅੰਮ੍ਰਿਤਸਰ ਦਾ ਹੀ ਬਹੁਤ ਉਤਸ਼ਾਹ ਹੈ। ਮੈਨੂੰ ਤੇ ਤੁਹਾਡੇ ਚਿਹਰਿਆਂ ਤੋਂ ਵੇਖ ਕੇ ਵੀ ਇੱਕ ਖੁਸ਼ੀ ਦਿਖ ਰਹੀ ਹੈ ਤੁਹਾਡੀਆਂ ਅੱਖਾਂ ਦੇ ਵਿੱਚ, ਕਿਉਂਕਿ ਅ, ਜੇ ਸੈਂਟਰ ਦੀ ਗੱਲ ਕੀਤੀ ਜਾਵੇ ਤੇ ਅ, ਮੋਦੀ ਸਰਕਾਰ ਜਿਹੜਾ ਡੈਮੇਜ ਕਰ ਰਹੀ ਹੈ ਕੰਟਰੀ ਨੂੰ, ਉਸ ਹੁਣ ਸਾਡੇ ਲਈ ਪ੍ਰਾਇਓਰਿਟੀ ਸਿਰਫ ਆਪਣਾ ਜ਼ਿਲ੍ਹਾ ਜਾਂ ਆਪਣੀ ਸਟੇਟ ਨੂੰ ਬਚਾਉਣਾ ਨਹੀਂ ਹੈ, ਸਾਡੀ ਪ੍ਰਾਇਓਰਿਟੀ ਆਪਣੇ ਦੇਸ਼ ਨੂੰ ਵੀ ਬਚਾਉਣਾ ਹੈ। ਸੋ ਮੇਰਾ ਇਹੋ ਹੀ ਨਾਰਾ ਹੋਏਗਾ ਕਿ ਜਿੱਥੇ ਜਿੱਥੇ ਵੀ ਤੁਹਾਡੇ ਭੈਣ ਭਰਾ ਥਰੂ ਆਊਟ ਇੰਡੀਆ ਹੈਗੇ ਨੇ, ਸਾਰਿਆਂ ਨੂੰ ਇੱਕ ਸੰਦੇਸ਼ਾ ਲਾਇਆ ਜਾਵੇ ਕਿ ਮੋਦੀ ਦੇ ਡੈਮੇਜ ਤੋਂ ਕੰਟਰੀ ਨੂੰ ਬਚਾਓ, ਕਿਉਂਕਿ ਉਹ ਫਿਰਕਾ ਪ੍ਰਸਤ ਰਾਜਨੀਤੀ ਕਰ ਰਿਹਾ ਹੈ। ਉਹ ਹਿੰਦੂ, ਮੁਸਲਿਮ, ਚਾਈਨਾ, ਪਾਕਿਸਤਾਨ ਤੋਂ ਇਲਾਵਾ, ਚਾਰ ਛੇ ਸ਼ਬਦਾਂ ਤੋਂ ਇਲਾਵਾ ਉਹਦੇ ਕੋਲ ਹੋਰ ਕੁਝ ਨਹੀਂ ਹੈਗਾ ਕਹਿਣ ਲਈ। ਸੋ ਹੁਣ ਅੱਜ ਦੀ ਤਰੀਕ ਦੇ ਵਿੱਚ ਜੋ ਜ਼ਰੂਰਤ ਹੈ ਉਹ ਇਹ ਹੈ ਕਿ ਅਸੀਂ ਆਪਣੇ ਦੇਸ਼ ਨੂੰ ਕਿਸ ਤਰ੍ਹਾਂ ਇਕਮੁੱਠ ਹੋ ਕੇ ਰੱਖ ਸਕਦੇ ਹਾਂ।
ਪਰ ਆਮ ਆਦਮੀ ਪਾਰਟੀ ਦਾ ਵੀ ਨਾਰਾ ਹੈ ਜੀ ਤੇਰਾਂ ਜ਼ੀਰੋ ਦਾ।
ਆ ਦੇਖੋ, ਪਾਰਟੀ ਵਾਲਿਆਂ ਨੇ ਨਾਰਾ ਤੇ ਦੇਣਾ ਹੀ ਹੁੰਦਾ ਹੈ ਤੇਰਾਂ ਜ਼ੀਰੋ ਦਾ। ਇਹ ਖੁਆਬ ਲੈਣਾ ਹਰੇਕ ਦੀ ਇਹ ਡੈਮੋਕ੍ਰੈਟਿਕ ਰਾਈਟ ਆ ਕਿ ਤੁਸੀਂ ਹਨਾ ਆਪਣੇ ਖੁਆਬ ਲੈ ਸਕਦੇ ਜੇ।
ਰਿਸਪੈਕਟਡ ਮੈਡਮ ਜੀ, ਇਹ ਬੇਨਤੀ ਹੈ ਵੀ ਆਪਾਂ ਵਿਕਾਸ ਪੰਜਾਬ ਦੀ ਕਰਨ ਦੀ ਗੱਲ, ਆਪਾਂ ਇੰਡੀਆ ਦੇ ਵਿਕਾਸ ਦੀ ਗੱਲ ਕਰਦੇ ਹਾਂ। ਤੁਹਾਡੇ ਘਰ ਦੇ ਬੂਹੇ ਦੇ ਅੱਗੋਂ ਦੀ ਗੰਦਾ ਨਾਲਾ ਲੰਘਦਾ, ਲੋਕੀ ਲੱਖਾਂ ਹਜ਼ਾਰਾਂ ਬੰਦੇ ਜਿਹੜੇ ਕੈਂਸਰ ਤੋਂ ਪੀੜਤ ਹੋਣ ਡੇ ਆ, ਕਿਸੇ ਦਾ ਟੀਵੀ ਨਹੀਂ ਚੱਲਣ ਡਿਆ, ਕਿਸੇ ਦਾ ਫਰਿੱਜ ਨਹੀਂ ਹੋ ਰਿਹਾ। ਇੰਨੇ ਸਾਲ ਤੁਹਾਡੀ ਹਕੂਮਤ ਰਹੀ ਆ, ਹਾਂਜੀ, ਤੁਹਾਡੇ ਬੂਹੇ ਦੇ ਅੱਗੋਂ ਦੀ ਨਾਲਾ, ਗੰਦਾ ਨਾਲਾ, ਅਜੇ ਤੱਕ ਉਹ ਤੁੱਪਾ ਢਾਬ ਡਰੇਨ ਜਿਹਨੂੰ ਕਹਿੰਦੇ ਆ, ਅਜੇ ਤੱਕ ਤੁਸੀਂ ਉਹਦਾ ਮਸਲਾ ਹੱਲ ਨਹੀਂ ਕਰਾ ਸਕਦੇ।
ਲਾਗੇ ਆ ਜਾਓ ਥੋੜਾ ਜਿਹਾ।
ਹਾਂ, ਲੋਕ ਮੈਂ ਲਾਗੇ ਸੁਣ ਰਿਹਾ ਤੁਹਾਡੀ ਗੱਲ।
ਹਾਂ, ਤੁੰਗ ਢਾਬ ਟ੍ਰੇਨ ਦਾ ਆਲਰੇਡੀ ਮਸਲਾ, ਮੈਨੂੰ ਲੱਗਦਾ ਤੁਸੀਂ ਫੋਲੋ ਨਹੀਂ ਕਰਦੇ ਗੁਰਜੀਤ ਸਿੰਘ ਔਜਲਾ ਨੂੰ। ਮੇਰੀ ਗੱਲ ਸੁਣ ਲਓ, ਉਹ ਮਸਲਾ ਆਲਰੇਡੀ ਪਾਰਲੀਮੈਂਟ ਦੇ ਵਿੱਚ ਚੁੱਕ ਚੁੱਕੇ ਨੇ, ਰਾਈਟ?
ਹਾਂ ਹਾਂ
ਔਰ ਇਹਦੇ ਇਹਦੇ ਮਸਲੇ ਦੇ ਵਿੱਚ ਤੁੰਗ ਢਾਬ ਟ੍ਰੇਨ ਦਾ ਜਿਹੜਾ ਮਸਲਾ ਹੈ, ਇੱਕ ਸਟੇਟ ਦਾ ਪ੍ਰੋਜੈਕਟ ਆ। ਇਹ ਸਟੇਟ ਨੇ ਇੱਕ ਪ੍ਰੋਜੈਕਟ ਬਣਾ ਕੇ ਐਮਪੀ ਸਾਹਿਬ ਨੂੰ ਦੇਣਾ ਹੈ ਤੇ ਉਹਨਾਂ ਨੇ ਅੱਗੇ ਫਰਦਰ ਸੈਂਟਰ 'ਚ ਲੈ ਕੇ ਜਾਣਾ ਹੈ। ਸੋ ਪਹਿਲੀ ਪਹਿਲੀ ਤੇ ਗਵਰਨਮੈਂਟ ਨੇ ਕੋਈ ਇਹਦੇ ਤੇ ਅਜੇ ਤੱਕ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਠੀਕ ਹੈ ਨਾ? ਇਹ ਕਿਉਂਕਿ ਸਟੇਟ ਇੱਕ ਪ੍ਰੋਜੈਕਟ ਬਣਾ ਕੇ ਦਊਗੀ ਤੇ ਇਹ ਸੈਂਟਰ 'ਚ ਜਾਊ।
ਪਿਛਲੇ ਪੱਚੀ ਤੀਹ ਸਾਲ ਤੋਂ ਮਸਲਾ ਲਟਕਿਆ, ਪਿਛਲੇ ਦੋ ਵਾਰੀ ਤੁਹਾਡੀ ਸ- ਕਾਂਗਰਸ ਸਰਕਾਰ ਰਹੀ ਆ। ਹਾਂਜੀ, ਹੁਣ ਤੇ ਸਟੇਟ ਦਾ ਮਸਲਾ ਆ ਗਿਆ ਵੀ ਭਗਵੰਤ ਮਾਨ ਨੇ ਕਰਨਾ, ਉਸ ਤੋਂ ਪਹਿਲਾਂ ਤਾਂ ਤੁਹਾਡੀ ਸਰਕਾਰ ਆਪਣੀ ਸੀ, ਤੁਸੀਂ ਸਭ ਕੁਝ ਕਰਨਾ ਸੀਗਾ।
ਮੈਂ ਮੈਂ ਇਹ ਨਹੀਂ ਕਹਿ ਰਹੀ ਕਿ ਸਾਡੀ ਸਰਕਾਰ ਨੇ, ਮੈਂ ਇਹ ਕਹਿ ਰਹੀ ਹਾਂ ਕਿ ਕਿਸੇ ਵੀ ਜਿਹੜੀ ਪਹਿਲਾਂ ਦੀ ਸਰਕਾਰ ਸੀ, ਕਿਸੇ ਨੇ ਵੀ ਨਹੀਂ ਇਹ ਪ੍ਰੋਜੈਕਟ ਬਣਾ ਕੇ ਦਿੱਤਾ। ਮੈਂ ਕਿਸੇ ਸਰਕਾਰ ਨੂੰ ਦੇ ਹਮਾਇਤ ਜਾਂ ਕਿਸੇ ਦੇ ਅਗੇਂਸਟ ਨਹੀਂ ਗੱਲ ਕਰ ਰਹੀ, ਮੈਂ ਇੱਕ ਯੂਨੈਨਿਮਸਲੀ ਸਰਕਾਰ ਦੀ ਗੱਲ ਕਰ ਰਹੀ ਹਾਂ ਕਿ ਜਿਹੜੀ ਪਿਛਲੇ ਸੱਤਾਂ ਸਾਲਾਂ ਤੋਂ ਜਿਹਦੀ ਵੀ ਸਰਕਾਰ ਸੀਗੀ, ਜਦੋਂ ਤੋਂ ਇਹ ਐਮਪੀ ਬਣੇ ਨੇ, ਉਦੋਂ ਤੋਂ ਕਿਸੇ ਵੀ ਸਟੇਟ ਦੀ ਸਰਕਾਰ ਨੇ ਇਹਦਾ ਪ੍ਰੋਜੈਕਟ ਬਣਾ ਕੇ ਨਹੀਂ ਦਿੱਤਾ।
ਪਹਿਲਾਂ ਦੋ ਪਾਰਟੀਆਂ 'ਚ ਮੇਨ ਮੁਕਾਬਲਾ ਰਹਿੰਦਾ ਸੀ, ਹੁਣ ਚਾਰ ਪਾਰਟੀਆਂ ਦੇ ਵਿੱਚ ਮੈਂ ਮੁਕਾਬਲਾ ਹੁੰਦਾ ਜਾ ਰਿਹਾ ਹੈ। ਕਿੰਨਾ ਕੁ ਬੈਨੀਫਿਟ ਤੁਹਾਨੂੰ ਲੱਗਦਾ ਕਿ ਨਜ਼ਰ ਆਏਗਾ, ਕਿਉਂਕਿ ਗੁਰਜੀਤ ਸਿੰਘ ਔਜਲਾ ਹਮੇਸ਼ਾ ਇੱਕ ਭਾਰੀ ਬਹੁਮਤ ਦੇ ਨਾਲ ਜਿੱਤਦੇ ਰਹੇ ਨੇ?
ਆ ਦੇਖੋ, ਲੋਕਾਂ ਨੂੰ ਨਾ ਹੁਣ ਤੁਸੀਂ ਆਪਣੇ ਜਿਸ ਤਰ੍ਹਾਂ ਕਹੋ ਕਿ ਪਿੱਛੇ ਲੱਗ ਗਏ ਜਾਂ ਇਹੋ ਜਿਹੀ ਹੁਣ ਰਾਜਨੀਤੀ ਨਹੀਂ ਰਹਿ ਗਈ। ਲੋਕੀ ਬੜੇ ਸੁਚੇਤ ਹੋ ਗਏ ਨੇ, ਉਹਨਾਂ ਨੂੰ ਪਤਾ ਹੈ, ਉਹ ਅਵੇਅਰ ਨੇ ਇਸ ਚੀਜ਼ ਤੋਂ ਔਰ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਕਿਹੋ ਜਿਹੇ ਬੰਦੇ ਨੂੰ ਚੁਣ ਕੇ ਲੈ ਕੇ ਆਉਣਾ। ਜਿੱਥੋਂ ਤੱਕ ਗੁਰਜੀਤ ਸਿੰਘ ਔਜਲਾ ਦਾ ਸਵਾਲ ਆ, ਇੱਕ ਵੀ ਸ਼ਹਿਰ ਦਾ ਇਹੋ ਜਿਹਾ ਕੋਈ ਬੰਦਾ ਨਹੀਂ ਕੋਈ ਜਿਹੜਾ ਉਹਨਾਂ ਤੇ ਕੋਈ ਇੱਕ ਉਂਗਲ ਵੀ ਚੁੱਕ ਸਕੇ ਕਿ ਕੋਈ ਕਰਪਸ਼ਨ ਜਾਂ ਕੋਈ ਕਿਸੇ ਪੈਸੇ ਦਾ ਲੈਣ ਦੇਣ ਕੀਤਾ ਹੈ, ਜਾਂ ਉਹਨਾਂ ਦੀ ਹਾਜ਼ਰੀ ਨੂੰ ਲੈ ਕੇ ਕਿ ਉਹ ਪਾਰਲੀਮੈਂਟ ਦੇ ਵਿੱਚ ਗਏ ਨਹੀਂ ਜਾਂ ਉਹ ਪਾਰਲੀਮੈਂਟ ਦੇ ਵਿੱਚ ਗਏ ਤੇ ਉਹ ਬੋਲੇ ਨਹੀਂ। ਕੋਈ ਵੀ ਇੱਕ ਇਹੋ ਜਿਹਾ ਇਸ਼ੂ ਨਹੀਂ ਹੈਗਾ ਜਿਹੜਾ ਉਹਨਾਂ ਦੇ ਅਗੇਂਸਟ ਜਾਂਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਠੀਕ ਹੈ, ਹਰ ਇੱਕ ਹਰ ਇੱਕ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਜਾਂ ਕੈਂਡੀਡੇਟਸ ਨੇ, ਉਹਨਾਂ ਨੇ ਆਪਣੀ ਮਿਹਨਤ ਕਰਨੀ ਆ ਔਰ ਕਰਨੀ ਵੀ ਚਾਹੀਦੀ ਆ, ਪਰ ਇਹ ਲੋਕਾਂ ਨੇ ਪੰਜਾਹ ਪਰਸੈਂਟ ਡਿਸਾਈਡ ਕਰ ਲਿਆ ਹੈ ਉਹਨਾਂ ਨੇ ਕਿਹਨੂੰ ਜਿਤਾਉਣਾ ਹੈ। ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, ਔਰ ਬਾਕੀ ਜਿਹੜੇ ਲੋਕ ਰਹਿ ਗਏ ਨੇ ਨਾ, ਉਹਨਾਂ ਦਾ ਜੋ ਜੋ ਵੀ ਡਿਸੀਜਨ ਹੈ, ਤੁਸੀਂ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਹੋਣਾ।
ਘਰ ਘਰ ਜਾਓਗੇ?
ਜਿੰਨਾ ਮੈਕਸਿਮਮ ਜਾ ਸਕਦੇ ਹੋਵਾਂਗੇ, ਅਸੀਂ ਜਾਵਾਂਗੇ।
ਪਬਲਿਕ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਪਬਲਿਕਲੀ ਇਹੋ ਹੀ ਅਪੀਲ ਕਰਨਾ ਚਾਹੁੰਦੇ ਆ ਕਿ ਤੁਸੀਂ ਸਾਡਾ ਸਾਥ ਦਿਓ ਔਰ ਤੁਹਾਡੇ ਸਾਥ ਦੇ ਨਾਲ ਇੱਕ ਬੜਾ ਅੱਛਾ ਬੂਸਟ ਮਿਲੂਗਾ ਔਜਲਾ ਸਾਹਿਬ ਨੂੰ, ਔਰ ਜੋ ਕੰਮ ਉਹਨਾਂ ਨੇ, ਜਿਹੜੇ ਉਹਨਾਂ ਦੇ ਕੰਮ ਕੁਝ ਰਹਿ ਗਏ ਨੇ, ਉਸ ਤੋਂ ਵੀ ਜ਼ਿਆਦਾ ਸ਼ਿੱਦਤ ਨਾਲ ਆਪਣੇ ਸ਼ਹਿਰ ਵਾਸਤੇ ਜੋ ਵੀ ਮੈਕਸਿਮਮ ਕਰ ਸਕਦੇ ਹੋਣਗੇ, ਉਹ ਕਰਨਗੇ।
ਮੈਂ ਤੁਹਾਨੂੰ ਨਹੀਂ ਲੱਗਦਾ ਕਾਂਗਰਸ ਦਾ ਵਜੂਦ ਖਤਮ ਹੁੰਦਾ ਜਾ ਰਿਹਾ ਵਾ?
ਮੈਨੂੰ ਤਾਂ ਨਹੀਂ ਲੱਗਦਾ, ਤੁਹਾਨੂੰ ਕਿਹਨੇ ਕਹਿ ਦਿੱਤਾ ਹੈ?
ਨਹੀਂ, ਤੁਹਾਡੇ ਬੜੇ ਬੜੇ।